ਬੁਢਾਪੇ 'ਚ ਸ਼ਾਂਤੀ ਨਾਲ ਜਿਉਣਾ ਚਾਹੁੰਦੇ ਹੋ ਤਾਂ ਇਹ ਗੱਲਾਂ ਪੱਲੇ ਬੰਨ੍ਹ ਲਓ। ਦੋਸਤੋ, ਬੁਢਾਪੇ ਵਿੱਚ ਵੀ ਤੁਸੀਂ ਸ਼ਾਂਤੀ ਨਾਲ ਜੀ ਸਕਦੇ ਹੋ, ਬਸ ਇਹ ਗੱਲਾਂ ਧਿਆਨ ਨਾਲ ਸੁਣਨੀਆਂ ਪੈਣਗੀਆਂ। ਦੋਸਤੋ, ਇਸ ਦੁਨੀਆ ਵਿੱਚ ਮਨੁੱਖ ਹੋਵੇ ਜਾਂ ਪਸ਼ੂ, ਹਰ ਜੀਵ ਆਪਣੇ ਜੀਵਨ ਦੀ ਕਿਸੇ ਨਾ ਕਿਸੇ ਚਾਹਤ ਵਿੱਚ, ਕਿਸੇ ਨਾ ਕਿਸੇ ਦੁੱਖ ਵਿੱਚ, ਕਿਸੇ ਨਾ ਕਿਸੇ ਭਰਮ ਵਿੱਚ ਉਲਝਿਆ ਹੁੰਦਾ ਹੈ। ਸੰਸਾਰ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਜਦੋਂ ਸੱਚ ਸਾਹਮਣੇ ਹੁੰਦਾ ਹੈ ਤਾਂ ਅਸੀਂ ਉਸ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ ਅਤੇ ਜਦੋਂ ਉਹ ਅੱਖਾਂ ਖੋਲ੍ਹਦਾ ਹੈ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਸੱਚਾ ਗਿਆਨ ਉਹੀ ਹੈ ਜੋ ਸਿਰਫ ਪੜ੍ਹਿਆ ਜਾਂ ਸੁਣਿਆ ਨਾ ਜਾਵੇ, ਸਗੋਂ ਜੀਵਨ ਵਿੱਚ ਜੀਵਿਆ ਜਾਵੇ। ਗਿਆਨ ਦਾ ਕੋਈ ਮੁੱਲ ਨਹੀਂ ਜਦੋਂ ਤੱਕ ਉਹ ਵਿਵਹਾਰ ਵਿੱਚ ਨਾ ਆਵੇ ਅਤੇ ਸਮਾਂ ਰਹਿੰਦਿਆਂ ਸਮਝ ਵਿੱਚ ਨਾ ਆਵੇ। ਦੋਸਤੋ, ਇੱਕ ਸਵੇਰ ਦੀ ਗੱਲ ਹੈ। ਕੋਮਲ ਧੁੰਦ ਦਰੱਖਤਾਂ ਦੀਆਂ ਟਾਹਣੀਆਂ ਵਿੱਚੋਂ ਛਣ ਕੇ ਧਰਤੀ ਤੇ ਬਿਖਰ ਰਹੀ ਸੀ। ਉਸੇ ਜੰਗਲ ਵਿੱਚੋਂ ਇੱਕ ਮਹਾਨ ਗਿਆਨੀ ਬਗਲਾ ਗੁਜ਼ਰ ਰਿਹਾ ਸੀ। ਉਹਨਾਂ ਦੇ ਪਿੱਛੇ ਉਹਨਾਂ ਦੇ ਚਾਰ ਚੇਲੇ ਤੋਤਾ, ਕਬੂਤਰ, ਮੈਨਾ ਤੇ ਬੁਲਬੁਲ ਚੱਲ ਰਹੇ ਸਨ। ਇਹ ਸਾਰੇ ਚੇਲੇ ਬਗਲੇ ਤੋਂ ਜੀਵਨ ਅਤੇ ਮੌਤ ਦੇ ਰਹੱਸ, ਮੋਹ ਮਾਇਆ ਤੋਂ ਮੁਕਤੀ ਅਤੇ ਆਤਮ ਗਿਆਨ ਦੀਆਂ ਗੱਲਾਂ ਸੁਣਦੇ ਆ ਰਹੇ ਸੀ। ਜਿਵੇਂ ਹੀ ਉਹ ਇੱਕ ਪੁਰਾਣੇ ਬੋਹੜ ਦੇ ਕੋਲ ਪਹੁੰਚੇ, ਉਹਨਾਂ ਨੇ ਇੱਕ ਅਜੀਬ ਨਜ਼ਾਰਾ ਦੇਖਿਆ। ਇੱਕ ਕੁੱਤਾ ਉਸ ਦਰੱਖਤ ਦੀ ਛਾਂ ਵਿੱਚ ਬੈਠਾ ਹੋਇਆ ਸੀ। ਉਸ ਦਾ ਸਰੀਰ ਕਮਜ਼ੋਰ ਸੀ, ਅੱਖਾਂ ਵਿੱਚ ਥਕਾਵਟ ਸੀ, ਪਰ ਉਸ ਦੇ ਵਿਵਹਾਰ ਨੇ ਚੇਲਿਆਂ ਨੂੰ ਹੈਰਾਨ ਕਰ ਦਿੱਤਾ। ਉਹ ਕਦੇ ਜ਼ੋਰ ਨਾਲ ਹੱਸਦਾ ਸੀ, ਜਿਵੇਂ ਕੋਈ ਬਹੁਤ ਵੱਡੀ ਮਜ਼ਾਕੀਆ ਗੱਲ ਯਾਦ ਆ ਗਈ ਹੋਵੇ, ਅਤੇ ਫਿਰ ਅਚਾਨਕ ਰੋਣ ਲੱਗਦਾ ਸੀ, ਜਿਵੇਂ ਕਿਸੇ ਡੂੰਘੇ ਦੁੱਖ ਦਾ ਸਾਗਰ ਉਮੜ ਪਿਆ ਹੋਵੇ। ਹਾਸੇ ਅਤੇ ਹੰਝੂਆਂ ਦੇ ਇਸ ਅਜੀਬ ਮੇਲ ਨੇ ਚੇਲਿਆਂ ਨੂੰ ਭਰਮ ਵਿੱਚ ਪਾ ਦਿੱਤਾ। ਤੋਤਾ ਬੋਲਿਆ, "ਇਹ ਕੁੱਤਾ ਤਾਂ ਪਾਗਲ ਹੋ ਗਿਆ ਹੈ।" ਮੈਨਾ ਨੇ ਸਿਰ ਹਿਲਾਇਆ, "ਹੋ ਸਕਦਾ ਹੈ ਕੋਈ ਹੋਰ ਡੂੰਘਾ ਕਾਰਨ ਹੋਵੇ, ਪਰ ਸਮਝ ਨਹੀਂ ਆ ਰਿਹਾ।" ਬਗਲਾ ਉਸ ਸਮੇਂ ਸ਼ਾਂਤ ਸੀ। ਉਸਨੇ ਉਸ ਕੁੱਤੇ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਦੇਖਿਆ ਜੋ ਕੋਈ ਹੋਰ ਨਹੀਂ ਦੇਖ ਸਕਿਆ। ਉਸਨੇ ਦੇਖਿਆ, ਕੁੱਤੇ ਦੀਆਂ ਅੱਖਾਂ ਵਿੱਚ ਪਛਤਾਵੇ ਦੀ ਅੱਗ ਸੀ। ਬਗਲਾ ਉਸਦੇ ਕੋਲ ਗਿਆ। ਜਿਵੇਂ ਹੀ ਉਹਨਾਂ ਨੇ ਆਪਣਾ ਦਇਆ ਭਰਿਆ ਹੱਥ ਉਸ ਵੱਲ ਵਧਾਇਆ, ਕੁੱਤਾ ਇੱਕਦਮ ਫੁੱਟ-ਫੁੱਟ ਕੇ ਰੋਣ ਲੱਗਾ ਅਤੇ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਿਆ। ਉਸ ਦੇ ਹੰਝੂ ਰੁਕ ਨਹੀਂ ਰਹੇ ਸਨ। ਉਹ ਕੰਬਦੇ ਹੋਏ ਸੁਰ ਵਿੱਚ ਕਹਿਣ ਲੱਗਾ, "ਮੈਂ ਸਾਰੀ ਉਮਰ ਤੁਹਾਡੇ ਵਰਗੇ ਸੰਤਾਂ ਦੀਆਂ ਗੱਲਾਂ ਨੂੰ ਝੂਠ ਸਮਝਦਾ ਸੀ, ਮਜ਼ਾਕ ਉਡਾਇਆ ਸੀ ਅਤੇ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ ਸੀ। ਅਤੇ ਅੱਜ ਜਦੋਂ ਜੀਵਨ ਦੇ ਆਖਰੀ ਕਿਨਾਰੇ ਤੇ ਖੜ੍ਹਾ ਹਾਂ, ਤਦ ਸਮਝ ਆ ਰਿਹਾ ਹੈ ਜੋ ਤੁਸੀਂ ਕਹਿੰਦੇ ਸੀ ਉਹੀ ਸੱਚ ਸੀ।" ਬਗਲੇ ਨੇ ਉਸ ਨੂੰ ਹੌਲੀ ਜਿਹਾ ਝੁਕਾਇਆ, ਆਪਣੇ ਖੰਭਾਂ ਨਾਲ ਉਸ ਦੇ ਹੰਝੂ ਪੂੰਝੇ ਅਤੇ ਆਪਣੇ ਝੋਲੇ ਵਿੱਚੋਂ ਕੁਝ ਸੁੱਕੇ ਫਲ ਅਤੇ ਪਾਣੀ ਕੱਢ ਕੇ ਉਸ ਵੱਲ ਵਧਾ ਦਿੱਤਾ।
ਭੁੱਖਾ ਕੁੱਤਾ ਖਾਣ ਲੱਗਦਾ ਹੈ, ਪਰ ਹਰ ਬੁਰਕੀ ਨਾਲ ਕਦੇ ਉਹ ਮੁਸਕਰਾਉਂਦਾ ਤਾਂ ਕਦੇ ਫਿਰ ਹੰਝੂ ਵਹਾਉਣ ਲੱਗਦਾ। ਇਹ ਨਜ਼ਾਰਾ ਦੇਖ ਕੇ ਕਬੂਤਰ ਤੋਂ ਰਿਹਾ ਨਾ ਗਿਆ। ਉਹ ਅੱਗੇ ਵਧਿਆ ਅਤੇ ਕਹਿਣ ਲੱਗਾ, "ਗੁਰੂਦੇਵ, ਇਹ ਕੁੱਤਾ ਤਾਂ ਪਾਗਲ ਹੋ ਗਿਆ ਹੈ। ਹੱਸਦਾ ਹੈ, ਰੋਂਦਾ ਹੈ, ਫਿਰ ਹੱਸਦਾ ਹੈ। ਕੀ ਇਹ ਮਾਨਸਿਕ ਤੌਰ 'ਤੇ ਆਪਣਾ ਸੰਤੁਲਨ ਗੁਆ ਬੈਠਾ ਹੈ?" ਤਦ ਬਗਲਾ ਮੁਸਕਰਾਇਆ ਅਤੇ ਕਹਿਣ ਲੱਗਾ, "ਨਹੀਂ, ਇਹ ਪਾਗਲ ਨਹੀਂ ਹੈ। ਇਹ ਹੁਣ ਜਾਗਿਆ ਹੋਇਆ ਜੀਵ ਹੈ। ਇਸ ਨੂੰ ਹੁਣ ਜੀਵਨ ਦਾ ਗਿਆਨ ਹੋ ਗਿਆ ਹੈ ਅਤੇ ਇਸੇ ਗਿਆਨ ਵਿੱਚ ਇਸ ਦੇ ਹੰਝੂ ਹਨ। ਇਹ ਹਾਸਾ ਕਿਸੇ ਮਜ਼ਾਕ ਦਾ ਨਹੀਂ, ਸੱਚ ਦੇ ਸਾਹਮਣੇ ਸਮਰਪਣ ਦਾ ਹਾਸਾ ਹੈ। ਜਾਓ, ਤੁਸੀਂ ਵੀ ਜਾ ਕੇ ਇਸ ਤੋਂ ਕੁਝ ਸਿੱਖੋ।" ਬਗਲੇ ਦੇ ਚੇਲੇ ਹੈਰਾਨ ਹੋਏ, ਪਰ ਉਹ ਹੁਣ ਉਤਸੁਕ ਵੀ ਸਨ। ਉਹ ਸਾਰੇ ਕੁੱਤੇ ਕੋਲ ਬੈਠ ਗਏ। ਫਿਰ ਮੈਂਨਾ ਨੇ ਪੁੱਛਿਆ, "ਸ਼੍ਰੀਮਾਨ, ਕਿਰਪਾ ਕਰਕੇ ਸਾਨੂੰ ਦੱਸੋ ਕਿ ਤੁਸੀਂ ਹੱਸਦੇ ਅਤੇ ਰੋਂਦੇ ਕਿਉਂ ਹੋ? ਕੀ ਤੁਸੀਂ ਜੀਵਨ ਵਿੱਚ ਕੁਝ ਅਜਿਹਾ ਪਾਇਆ ਹੈ ਜਿਸ ਨੂੰ ਅਸੀਂ ਨਹੀਂ ਸਮਝਦੇ?" ਕੁੱਤਾ ਕੁਝ ਦੇਰ ਚੁੱਪ ਰਿਹਾ, ਫਿਰ ਗਰਦਨ ਝੁਕਾ ਕੇ ਬੋਲਿਆ, "ਜੋ ਮੈਂ ਹੁਣ ਦੇਖ ਰਿਹਾ ਹਾਂ, ਕਾਸ਼ ਮੈਂ ਉਸ ਨੂੰ ਉਦੋਂ ਦੇਖ ਸਕਦਾ ਜਦੋਂ ਸਮਾਂ ਮੇਰੇ ਹੱਥ ਵਿੱਚ ਸੀ। ਪਰ ਹੁਣ ਸਮਾਂ ਮੇਰੇ ਸਾਹਮਣਿਓਂ ਰੇਤ ਵਾਂਗ ਫਿਸਲ ਗਿਆ ਹੈ। ਇਹੀ ਸੋਚ ਕੇ ਰੋਂਦਾ ਹਾਂ ਅਤੇ ਇਹੀ ਸੋਚ ਕੇ ਹੱਸਦਾ ਹਾਂ ਕਿ ਹਾਲੇ ਵੀ ਬਹੁਤ ਸਾਰੇ ਜੀਵ ਉਸੇ ਰਸਤੇ 'ਤੇ ਚੱਲ ਰਹੇ ਹਨ ਜਿਸ 'ਤੇ ਮੈਂ ਚੱਲਿਆ ਸੀ, ਜਿਸ 'ਤੇ ਚੱਲ ਕੇ ਮੈਂ ਅੰਨ੍ਹਾ, ਹੰਕਾਰੀ ਅਤੇ ਲਾਲਚੀ ਹੋ ਗਿਆ ਸੀ। ਕਹਿੰਦੇ ਹਨ, ਜੋ ਆਪਣੇ ਵੱਡਿਆਂ ਦੀ ਇੱਜ਼ਤ ਨਹੀਂ ਕਰਦਾ, ਉਸ ਦੀ ਕਿਸਮਤ ਕਦੇ ਸਥਾਈ ਨਹੀਂ ਹੁੰਦੀ। ਪਰ ਇਸ ਗੱਲ ਦਾ ਗਿਆਨ ਅਕਸਰ ਉਦੋਂ ਹੁੰਦਾ ਹੈ ਜਦੋਂ ਵਕਤ ਹੱਥੋਂ ਨਿਕਲ ਚੁੱਕਾ ਹੁੰਦਾ ਹੈ।" ਇਹੀ ਗੱਲ ਉਹ ਕੁੱਤਾ ਵੀ ਅੱਜ ਸਮਝ ਚੁੱਕਾ ਸੀ, ਜੋ ਹੁਣ ਬੁੱਢਾ ਹੋ ਚੁੱਕਾ ਸੀ ਅਤੇ ਬਗਲੇ ਦੇ ਸਾਹਮਣੇ ਪਛਤਾਵੇ ਦੇ ਹੰਝੂ ਵਹਾ ਰਿਹਾ ਸੀ। ਕੁੱਤਾ ਆਪਣੀ ਕਹਾਣੀ ਨੂੰ ਅੱਗੇ ਵਧਾਉਂਦੇ ਹੋਏ ਕਹਿੰਦਾ ਹੈ, "ਜਦੋਂ ਮੈਂ ਛੋਟਾ ਸੀ, ਤਦ ਮੈਨੂੰ ਹਰ ਚੀਜ਼ ਦੂਜਿਆਂ ਤੋਂ ਬਿਹਤਰ ਚਾਹੀਦੀ ਸੀ। ਜੇ ਕਿਸੇ ਹੋਰ ਕੋਲ ਨਵਾਂ ਚਮਕਦਾ ਪੱਟਾ ਹੁੰਦਾ ਤਾਂ ਮੈਂ ਵੀ ਉਹੀ ਮੰਗਣ ਲੱਗਦਾ। ਜੇ ਕੋਈ ਮੇਰੇ ਤੋਂ ਵੱਡੀ ਹੱਡੀ ਚਬਾਉਂਦਾ ਤਾਂ ਮੈਂ ਮਨ ਹੀ ਮਨ ਸੜਨ ਲੱਗਦਾ। ਮੈਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਪਿੱਛੇ ਰਹਿ ਗਿਆ ਹਾਂ। ਮੇਰੀ ਮਾਂ ਬਹੁਤ ਸਮਝਦਾਰ ਸੀ, ਪਰ ਥੋੜ੍ਹੀ ਸਖ਼ਤ ਸੀ। ਜਦੋਂ ਮੈਂ ਉਸ ਨਾਲ ਜਿੱਦ ਕਰਦਾ ਸੀ ਕਿ ਮੈਨੂੰ ਉਹ ਰੰਗ-ਬਿਰੰਗੇ ਖਿਡੌਣੇ ਚਾਹੀਦੇ ਹਨ ਜੋ ਗੁਆਂਢੀ ਕੁੱਤੇ ਕੋਲ ਹਨ, ਤਾਂ ਉਹ ਸਾਫ਼ ਮਨ੍ਹਾ ਕਰ ਦਿੰਦੀ ਸੀ। ਉਹ ਕਹਿੰਦੀ ਸੀ, ਲੋੜ ਤੋਂ ਵੱਧ ਚਾਹਤ ਕਦੇ ਖੁਸ਼ੀ ਨਹੀਂ ਦਿੰਦੀ। ਪਰ ਉਸ ਵਕਤ ਇਹ ਗੱਲਾਂ ਮੈਨੂੰ ਬਿਲਕੁਲ ਪਸੰਦ ਨਹੀਂ ਆਉਂਦੀਆਂ ਸਨ। ਕਦੇ-ਕਦੇ ਤਾਂ ਮਨ ਵਿੱਚ ਖ਼ਿਆਲ ਆਉਂਦਾ ਸੀ, ਕਾਸ਼ ਮਾਂ ਨਾ ਹੁੰਦੀ ਤਾਂ ਮੈਂ ਆਪਣੀ ਮਰਜ਼ੀ ਨਾਲ ਜੀ ਸਕਦਾ। ਅੱਜ ਸੋਚਦਾ ਹਾਂ ਤਾਂ ਸ਼ਰਮ ਆਉਂਦੀ ਹੈ ਉਹਨਾਂ ਗੱਲਾਂ 'ਤੇ, ਪਰ ਉਦੋਂ ਲੱਗਦਾ ਸੀ ਕਿ ਜੋ ਮੈਂ ਸੋਚ ਰਿਹਾ ਹਾਂ ਉਹ ਸਹੀ ਹੈ। ਅਤੇ ਫਿਰ ਹੌਲੀ-ਹੌਲੀ ਮੈਂ ਵੱਡਾ ਹੋਇਆ। ਹੁਣ ਖਿਡੌਣਿਆਂ ਦੀ ਥਾਂ ਪੈਸਾ ਅਤੇ ਸਨਮਾਨ ਦੀ ਲਾਲਸਾ ਨੇ ਲੈ ਲਈ ਸੀ। ਮੇਰੇ ਪਿਤਾ ਬੁੱਢੇ ਹੋ ਚੁੱਕੇ ਸਨ। ਉਹਨਾਂ ਨੇ ਸਾਲਾਂ ਦੀ ਮਿਹਨਤ ਨਾਲ ਮਾਸ ਅਤੇ ਹੱਡੀਆਂ ਦਾ ਛੋਟਾ ਜਿਹਾ ਵਪਾਰ ਖੜ੍ਹਾ ਕੀਤਾ ਸੀ। ਲੋਕ ਉਹਨਾਂ ਨੂੰ ਇੱਜ਼ਤ ਨਾਲ ਦੇਖਦੇ ਸਨ ਕਿਉਂਕਿ ਉਹ ਇਮਾਨਦਾਰ ਸਨ। ਪਰ ਮੈਨੂੰ ਲੱਗਦਾ ਸੀ ਕਿ ਇਹ ਵਪਾਰ ਬਹੁਤ ਛੋਟਾ ਹੈ, ਇਸ ਨਾਲ ਕੁਝ ਨਹੀਂ ਹੋਵੇਗਾ। ਮੈਂ ਚਾਹੁੰਦਾ ਸੀ ਕਿ ਸਭ ਕੁਝ ਮੇਰੇ ਤਰੀਕੇ ਨਾਲ ਚੱਲੇ, ਨਵੀਆਂ ਚਾਲਾਂ, ਨਵੇਂ ਗ੍ਰਾਹਕ, ਵੱਡਾ ਨਾਮ। ਪਰ ਪਿਤਾ ਜੀ ਹਰ ਗੱਲ 'ਤੇ ਆਪਣੀ ਰਾਏ ਦੇਣ ਲੱਗਦੇ ਸਨ। ਹੌਲੀ-ਹੌਲੀ ਉਹਨਾਂ ਦੀਆਂ ਗੱਲਾਂ ਮੈਨੂੰ ਬੋਝ ਲੱਗਣ ਲੱਗੀਆਂ। ਮੈਂ ਮਨ ਹੀ ਮਨ ਠਾਣ ਲਿਆ ਕਿ ਹੁਣ ਮੈਨੂੰ ਖੁਦ ਹੀ ਸਭ ਕੁਝ ਸੰਭਾਲਣਾ ਹੈ। ਮੈਂ ਆਪਣੇ ਕੁਝ ਜਾਨਵਰ ਸਾਥੀਆਂ ਨੂੰ ਉਕਸਾਇਆ ਕਿ ਉਹ ਮੇਰੇ ਪਿਤਾ ਜੀ ਦੇ ਫੈਸਲਿਆਂ ਨੂੰ ਜਾ ਕੇ ਗਲਤ ਠਹਿਰਾਉਣ। ਹੌਲੀ-ਹੌਲੀ ਲੋਕਾਂ ਨੂੰ ਲੱਗਣ ਲੱਗਾ ਕਿ ਹੁਣ ਪੁੱਤਰ ਹੀ ਬਿਹਤਰ ਕੰਮ ਕਰ ਰਿਹਾ ਹੈ। ਮੈਨੂੰ ਦੇਖ ਕੇ ਪਿਤਾ ਜੀ ਸ਼ਾਂਤ ਰਹਿੰਦੇ ਸਨ, ਪਰ ਉਹਨਾਂ ਦੀਆਂ ਅੱਖਾਂ ਵਿੱਚ ਡੂੰਘਾ ਦੁੱਖ ਸੀ ਜੋ ਮੈਂ ਉਦੋਂ ਨਹੀਂ ਸਮਝ ਸਕਿਆ। ਇੱਕ ਦਿਨ ਮੇਰੀ ਮਾਂ ਨੇ ਕਿਹਾ ਕਿ ਹੁਣ ਪਿਤਾ ਜੀ ਬੁੱਢੇ ਹੋ ਗਏ ਹਨ, ਉਹਨਾਂ ਨੂੰ ਆਰਾਮ ਕਰਨ ਦੇਣਾ ਚਾਹੀਦਾ ਹੈ। ਉਹਨਾਂ ਨੂੰ ਤੀਰਥ ਯਾਤਰਾ 'ਤੇ ਭੇਜ ਦਿਓ ਅਤੇ ਤੂੰ ਵਪਾਰ ਸੰਭਾਲ। ਮੈਨੂੰ ਮਾਂ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ। ਮੈਨੂੰ ਲੱਗਾ ਕਿ ਹੁਣ ਮੇਰਾ ਸਮਾਂ ਆ ਗਿਆ ਹੈ। ਜਦੋਂ ਮੈਂ ਪਿਤਾ ਜੀ ਨਾਲ ਇਹ ਗੱਲ ਕੀਤੀ ਤਾਂ ਉਹਨਾਂ ਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗੇ, ਜਦੋਂ ਤੱਕ ਸਰੀਰ ਵਿੱਚ ਦਮ ਹੈ, ਮੈਂ ਕੰਮ ਕਰਦਾ ਰਹਾਂਗਾ। ਮੈਨੂੰ ਇਹ ਬਹੁਤ ਬੁਰਾ ਲੱਗਾ। ਮੈਂ ਅੰਦਰ ਹੀ ਅੰਦਰ ਗੁੱਸੇ ਨਾਲ ਭਰ ਗਿਆ। ਮਿੱਤਰੋ, ਕੁਝ ਸਮੇਂ ਬਾਅਦ ਪਿਤਾ ਜੀ ਦੀ ਤਬੀਅਤ ਅਚਾਨਕ ਵਿਗੜਨ ਲੱਗੀ। ਵੈਦ ਨੇ ਕਿਹਾ, ਹੁਣ ਜ਼ਿਆਦਾ ਸਮਾਂ ਨਹੀਂ ਹੈ। ਉਸ ਸਮੇਂ ਮੈਨੂੰ ਦੁੱਖ ਤਾਂ ਹੋਣਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਮਨ ਵਿੱਚ ਇਹ ਵੀ ਚੱਲ ਰਿਹਾ ਸੀ ਕਿ ਹੁਣ ਕੋਈ ਮੈਨੂੰ ਰੋਕਣ ਵਾਲਾ ਨਹੀਂ ਰਹੇਗਾ। ਸਵੇਰੇ ਜਦੋਂ ਮੈਂ ਉਹਨਾਂ ਕੋਲ ਗਿਆ ਤਾਂ ਉਹ ਇਸ ਦੁਨੀਆ ਤੋਂ ਜਾ ਚੁੱਕੇ ਸਨ। ਮੇਰੀ ਮਾਂ ਉਹਨਾਂ ਦੇ ਸਿਰਹਾਣੇ ਬੈਠ ਕੇ ਵਿਲਕ ਰਹੀ ਸੀ। ਉਹ ਰੋਣਾ ਸਿਰਫ ਲੋਕਾਂ ਨੂੰ ਦਿਖਾਉਣ ਲਈ ਸੀ, ਕਿਉਂਕਿ ਅੰਦਰੋਂ ਬਸ ਇਹੀ ਸੋਚ ਰਿਹਾ ਸੀ, ਇਹ ਸਭ ਹੁਣ ਮੇਰਾ ਹੈ, ਹੁਣ ਕੋਈ ਦਖਲ ਦੇਣ ਵਾਲਾ ਨਹੀਂ ਹੈ। ਮੈਂ ਪਿਤਾ ਜੀ ਦੀ ਅੰਤਿਮ ਯਾਤਰਾ ਬਹੁਤ ਧੂਮਧਾਮ ਨਾਲ ਕੱਢੀ। ਪੂਰਾ ਜੰਗਲ ਹੈਰਾਨ ਸੀ। ਸਭ ਕਹਿ ਰਹੇ ਸਨ, ਵਾਹ, ਪੁੱਤਰ ਨੇ ਪਿਤਾ ਨੂੰ ਕਿੰਨਾ ਸਨਮਾਨ ਦਿੱਤਾ। ਲੋਕ ਤਾਰੀਫ਼ ਕਰ ਰਹੇ ਸਨ ਅਤੇ ਮੈਂ ਮੈਂ ਉਹਨਾਂ ਤਾਰੀਫ਼ਾਂ ਵਿੱਚ ਆਪਣੀ ਝੂਠੀ ਇੱਜ਼ਤ ਲੱਭ ਰਿਹਾ ਸੀ। ਪਰ ਉਸ ਰਾਤ ਜਦੋਂ ਸਭ ਸੌ ਚੁੱਕੇ ਸਨ ਅਤੇ ਮੈਂ ਇਕੱਲਾ ਆਪਣੀ ਝੌਂਪੜੀ ਵਿੱਚ ਲੇਟਿਆ ਸੀ, ਮੇਰੀਆਂ ਅੱਖਾਂ ਬੰਦ ਹੋਈਆਂ ਅਤੇ ਮੈਨੂੰ ਇੱਕ ਸੁਪਨਾ ਆਇਆ। ਪਿਤਾ ਜੀ ਮੈਨੂੰ ਦੇਖ ਰਹੇ ਸਨ, ਕੁਝ ਬੋਲੇ ਨਹੀਂ, ਉਹ ਬਸ ਦੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਬਹੁਤ ਕੁਝ ਸੀ, ਪਰ ਸਭ ਤੋਂ ਵੱਧ ਸੀ ਨਿਰਾਸ਼ਾ। ਕੁੱਤਾ ਚੁੱਪ ਹੋ ਗਿਆ। ਉਸ ਦੀਆਂ ਅੱਖਾਂ 'ਚੋਂ ਫਿਰ ਹੰਝੂ ਵਹਿਣ ਲੱਗੇ। ਅੱਜ ਸਮਝ ਆਉਂਦਾ ਹੈ ਕਿ ਜੋ ਮੈਂ ਆਪਣੇ ਬੁੱਢੇ ਪਿਤਾ ਨਾਲ ਕੀਤਾ, ਉਹ ਕਿੰਨਾ ਗਲਤ ਸੀ। ਮੈਂ ਜੋ ਸਮਝਿਆ, ਉਸੇ ਨੂੰ ਸਹੀ ਮੰਨ ਲਿਆ ਅਤੇ ਜੋ ਸਹੀ ਸੀ, ਉਸ ਨੂੰ ਕਦੇ ਸਮਝਿਆ ਹੀ ਨਹੀਂ। ਪਿਤਾ ਜੀ ਦੇ ਜਾਣ ਤੋਂ ਬਾਅਦ ਮੈਨੂੰ ਲੱਗਾ ਕਿ ਹੁਣ ਸਭ ਕੁਝ ਮੇਰੇ ਕਾਬੂ ਵਿੱਚ ਹੈ। ਵਪਾਰ ਮੇਰਾ ਹੈ, ਫੈਸਲਾ ਮੇਰਾ ਹੈ, ਸਨਮਾਨ ਮੇਰਾ ਹੈ। ਬਹੁਤ ਜਲਦੀ ਮੇਰਾ ਵਿਆਹ ਹੋ ਗਿਆ।
ਉਹ ਦੇਖਣ ਵਿੱਚ ਬੜੀ ਆਕਰਸ਼ਕ ਸੀ ਅਤੇ ਵਿਵਹਾਰ ਵਿੱਚ ਵੀ ਬਹੁਤ ਸਮਝਦਾਰ। ਉਹ ਮੇਰੀ ਹਰ ਗੱਲ ਵਿੱਚ ਸਾਥ ਦਿੰਦੀ ਸੀ। ਵਿਆਹ ਦੇ ਕੁਝ ਸਾਲ ਬੀਤੇ, ਪਰ ਸਾਡੇ ਬੱਚੇ ਨਹੀਂ ਹੋਏ। ਮੈਂ ਬੇਚੈਨ ਜਿਹਾ ਰਹਿਣ ਲੱਗਾ। ਜਦੋਂ ਵੀ ਕਿਸੇ ਹੋਰ ਕੁੱਤੇ ਦੇ ਘਰੋਂ ਬੱਚਿਆਂ ਦੀਆਂ ਕਿਲਕਾਰੀਆਂ ਸੁਣਾਈ ਦਿੰਦੀਆਂ ਸਨ, ਮਨ ਵਿੱਚ ਈਰਖਾ ਭਰ ਜਾਂਦੀ। ਲੱਗਦਾ ਸੀ ਕਿ ਮੇਰੀ ਜ਼ਿੰਦਗੀ ਅਜੇ ਅਧੂਰੀ ਹੈ। ਫਿਰ ਇੱਕ ਦਿਨ ਰੱਬ ਨੇ ਸਾਡੀ ਸੁਣ ਲਈ। ਸਾਡੇ ਘਰ ਇੱਕ ਪਿਆਰਾ ਜਿਹਾ ਬੱਚਾ ਆਇਆ। ਮੈਨੂੰ ਲੱਗਾ ਹੁਣ ਜੀਵਨ ਵਿੱਚ ਸਭ ਕੁਝ ਹੈ: ਵਪਾਰ, ਪਤਨੀ, ਬੱਚਾ ਅਤੇ ਸਨਮਾਨ। ਪਰ ਇਹ ਤ੍ਰਿਸ਼ਨਾ ਉੱਥੇ ਹੀ ਨਹੀਂ ਰੁਕੀ। ਮੈਂ ਸੋਚਿਆ, ਇੱਕ ਬੱਚਾ ਹੈ ਤਾਂ ਚੰਗਾ ਹੈ, ਜੇ ਦੋ ਹੋਣਗੇ ਤਾਂ ਹੋਰ ਵੀ ਚੰਗਾ ਹੋਵੇਗਾ। ਅਤੇ ਅਜਿਹਾ ਹੀ ਹੋਇਆ। ਥੋੜ੍ਹੇ ਸਮੇਂ ਵਿੱਚ ਸਾਨੂੰ ਦੂਜਾ ਬੱਚਾ ਵੀ ਮਿਲ ਗਿਆ। ਹੁਣ ਮੈਨੂੰ ਲੱਗਾ ਕਿ ਮੇਰਾ ਪਰਿਵਾਰ ਪੂਰਾ ਹੋ ਗਿਆ ਹੈ, ਹੁਣ ਕੁਝ ਹੋਰ ਨਹੀਂ ਚਾਹੀਦਾ। ਇਹਨਾਂ ਸਭ ਦੇ ਵਿਚਕਾਰ ਮੈਂ ਵਪਾਰ ਨੂੰ ਬਹੁਤ ਵੱਡਾ ਕਰ ਲਿਆ ਸੀ। ਜੋ ਕੰਮ ਮੇਰੇ ਪਿਤਾ ਨੇ ਇੱਕ ਝੌਂਪੜੀ ਵਿੱਚ ਸ਼ੁਰੂ ਕੀਤਾ ਸੀ, ਅੱਜ ਉਹ ਪੂਰਾ ਜੰਗਲ ਜਾਣਦਾ ਸੀ। ਜਾਨਵਰ ਦੂਰ-ਦੂਰ ਤੋਂ ਸਾਡੇ ਕੋਲ ਸਮਾਨ ਲੈਣ ਆਉਂਦੇ ਸਨ। ਮੈਂ ਖੁਦ ਨੂੰ ਬਹੁਤ ਸਫਲ ਸਮਝਣ ਲੱਗਾ ਸੀ। ਮੇਰੀ ਪਤਨੀ ਹੁਣ ਮੇਰਾ ਸਭ ਤੋਂ ਵੱਡਾ ਸਹਾਰਾ ਬਣ ਗਈ ਸੀ। ਉਹ ਮੈਨੂੰ ਸੁਝਾਅ ਦਿੰਦੀ ਸੀ ਕਿ ਕਿਸ ਨਾਲ ਕਿਵੇਂ ਵਿਵਹਾਰ ਕਰਨਾ ਹੈ, ਵਪਾਰ ਵਿੱਚ ਕਿੱਥੇ ਕਿੰਨਾ ਲਗਾਉਣਾ ਹੈ ਅਤੇ ਸਭ ਤੋਂ ਵੱਧ ਸਮਾਜ ਵਿੱਚ ਕਿਵੇਂ ਇੱਜ਼ਤ ਕਮਾਉਣੀ ਹੈ। ਇੱਕ ਦਿਨ ਉਸਨੇ ਕਿਹਾ, "ਤੁਹਾਡੇ ਪਿਤਾ ਨੇ ਜੋ ਕੁਝ ਵੀ ਸ਼ੁਰੂ ਕੀਤਾ, ਉਸ ਨੂੰ ਤੁਸੀਂ ਇੰਨਾ ਵੱਡਾ ਬਣਾ ਲਿਆ। ਲੋਕ ਹੁਣ ਤੁਹਾਨੂੰ ਪਛਾਣਨ ਲੱਗੇ ਹਨ, ਤੁਹਾਡਾ ਸਨਮਾਨ ਕਰਦੇ ਹਨ। ਹੁਣ ਸਮਾਂ ਆ ਗਿਆ ਹੈ ਕਿ ਲੋਕ ਇਹ ਸਮਝਣ ਕਿ ਇਹ ਸਭ ਤੁਹਾਡੀ ਮਿਹਨਤ ਨਾਲ ਹੋਇਆ ਹੈ, ਨਾ ਕਿ ਤੁਹਾਡੇ ਪਿਤਾ ਦੀ ਮਿਹਨਤ ਨਾਲ।" ਉਸ ਦੀ ਇਹ ਗੱਲ ਮੈਨੂੰ ਸਹੀ ਲੱਗੀ, ਕਿਉਂਕਿ ਮੈਂ ਇਹੀ ਤਾਂ ਚਾਹੁੰਦਾ ਸੀ: ਆਪਣੀ ਪਛਾਣ, ਆਪਣੀ ਇੱਜ਼ਤ ਅਤੇ ਆਪਣੇ ਨਾਮ ਦੀ ਸ਼ੋਹਰਤ। ਹੁਣ ਪਿਤਾ ਜੀ ਤਾਂ ਦੁਨੀਆ ਛੱਡ ਚੁੱਕੇ ਸਨ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਬਣਾਏ ਨਿਯਮ ਹਾਲੇ ਵੀ ਮੇਰੇ ਵਪਾਰ ਵਿੱਚ ਜਿੰਦਾ ਸਨ। ਮੈਂ ਹੌਲੀ-ਹੌਲੀ ਉਹਨਾਂ ਨੂੰ ਵੀ ਬਦਲਣਾ ਸ਼ੁਰੂ ਕਰ ਦਿੱਤਾ। ਪੁਰਾਣੇ ਕਰਮਚਾਰੀਆਂ ਨੂੰ ਹਟਾਇਆ, ਨਵੇਂ ਤਰੀਕੇ ਅਪਣਾਏ। ਇੱਕ ਦਿਨ ਮੈਂ ਸੋਚਿਆ ਕਿ ਪਿਤਾ ਜੀ ਦੀ ਮੌਤ ਦੀ ਪਹਿਲੀ ਬਰਸੀ ਬਹੁਤ ਧੂਮ-ਧਾਮ ਨਾਲ ਮਨਾਈ ਜਾਵੇ, ਤਾਂ ਕਿ ਜੰਗਲ ਦੇ ਹਰ ਜੀਵ ਨੂੰ ਲੱਗੇ ਕਿ ਮੈਂ ਕਿਹੋ ਜਿਹਾ ਆਦਰ ਕਰਨ ਵਾਲਾ ਪੁੱਤਰ ਹਾਂ। ਮੈਂ ਸਾਰੇ ਜੰਗਲ ਵਿੱਚ ਸੰਦੇਸ਼ ਭਿਜਵਾਇਆ, ਵੱਡੇ-ਵੱਡੇ ਤੰਬੂ ਲਗਵਾਏ, ਮਿਠਾਈਆਂ, ਸੰਗੀਤ, ਸਜਾਵਟ, ਸਭ ਕੁਝ ਅਜਿਹਾ ਕੀਤਾ ਕਿ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਜਾਨਵਰ ਤਾਰੀਫ਼ ਕਰ ਰਹੇ ਸਨ, "ਵਾਹ, ਅੱਜ ਤੱਕ ਕਿਸੇ ਨੇ ਆਪਣੇ ਪਿਤਾ ਦੀ ਬਰਸੀ ਇੰਨੀ ਸ਼ਾਨਦਾਰ ਤਰੀਕੇ ਨਾਲ ਨਹੀਂ ਮਨਾਈ।" ਅਤੇ ਮੈਂ ਮੈਂ ਉਹਨਾਂ ਦੇ ਹਰ ਸ਼ਬਦ ਨੂੰ ਆਪਣੇ ਅੰਦਰ ਸੋਨੇ ਵਾਂਗ ਸਮੇਟਦਾ ਜਾ ਰਿਹਾ ਸੀ। ਮੇਰੀ ਪਤਨੀ ਮੈਨੂੰ ਮਾਣ ਨਾਲ ਦੇਖ ਰਹੀ ਸੀ। ਦੋਸਤੋ, ਸਨਮਾਨ ਉਹ ਨਹੀਂ ਜੋ ਲੋਕ ਦਿਖਾਵੇ ਨਾਲ ਦੇਣ। ਸਨਮਾਨ ਉਹ ਹੈ ਜੋ ਕਿਸੇ ਦੇ ਮਨ ਵਿੱਚ ਚੁੱਪਚਾਪ ਪੈਦਾ ਹੁੰਦਾ ਹੈ। ਪਰ ਇਹ ਗੱਲ ਮੈਂ ਉਸ ਸਮੇਂ ਨਹੀਂ ਸਮਝ ਸਕਿਆ। ਮੈਂ ਤਾਂ ਬਸ ਤਾਰੀਫ਼ਾਂ ਦਾ ਭੁੱਖਾ ਸੀ। ਜਿਵੇਂ-ਜਿਵੇਂ ਮੇਰੀ ਇੱਜ਼ਤ ਵਧਦੀ ਗਈ, ਉਵੇਂ-ਉਵੇਂ ਮੇਰਾ ਮਨ ਹੋਰ ਲਾਲਚੀ ਹੁੰਦਾ ਗਿਆ।
ਹੁਣ ਮੇਰਾ ਟੀਚਾ ਸਿਰਫ਼ ਵਪਾਰ ਨਹੀਂ, ਪੂਰੇ ਜੰਗਲ ਵਿੱਚ ਸਭ ਤੋਂ ਉੱਚਾ ਨਾਮ ਬਣਾਉਣਾ ਸੀ। ਮੈਂ ਸੋਚਦਾ ਸੀ, ਲੋਕ ਜਦੋਂ ਮੇਰੇ ਵੱਲ ਦੇਖਣ ਤਾਂ ਸਿਰ ਝੁਕਾ ਦੇਣ। ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਉਂਦਾ, ਦੂਜਿਆਂ ਤੋਂ ਅੱਗੇ ਨਿਕਲਣਾ ਹੀ ਅਸਲੀ ਸਫਲਤਾ ਹੈ। ਮੈਂ ਭੁੱਲ ਗਿਆ ਸੀ ਕਿ ਜੀਵਨ ਵਿੱਚ ਜੋ ਸਭ ਤੋਂ ਜ਼ਰੂਰੀ ਹੁੰਦਾ ਹੈ, ਸ਼ਾਂਤੀ, ਸੰਤੋਖ ਅਤੇ ਸੱਚਾ ਪਿਆਰ, ਉਹ ਬਹੁਤ ਪਿੱਛੇ ਛੁੱਟ ਚੁੱਕਾ ਸੀ। ਮਿੱਤਰੋ, ਇੰਨਾ ਕਹਿ ਕੇ ਕੁੱਤਾ ਕੁਝ ਦੇਰ ਲਈ ਚੁੱਪ ਹੋ ਜਾਂਦਾ ਹੈ। ਬਗਲਾ ਉਸ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ। ਉੱਥੇ ਹੁਣ ਇਹ ਚਮਕ ਨਹੀਂ ਸੀ ਜੋ ਇੱਕ ਸਫਲ ਵਪਾਰੀ ਦੀਆਂ ਅੱਖਾਂ ਵਿੱਚ ਹੁੰਦੀ ਹੈ। ਉੱਥੇ ਇੱਕ ਖਾਲੀਪਨ ਸੀ, ਇੱਕ ਅਜਿਹਾ ਖਾਲੀਪਨ ਜੋ ਕੇਵਲ ਤ੍ਰਿਸ਼ਨਾ ਤੋਂ ਬਾਅਦ ਹੀ ਆਉਂਦਾ ਹੈ। ਬਗਲਾ ਅਤੇ ਉਸਦੇ ਪੰਛੀ ਚੇਲੇ ਤੋਤਾ, ਕਬੂਤਰ, ਮੈਨਾ ਅਤੇ ਬੁਲਬੁਲ ਪੂਰੀ ਤਨਦੇਹੀ ਨਾਲ ਉਸ ਦੀਆਂ ਗੱਲਾਂ ਸੁਣ ਰਹੇ ਸਨ। ਕੁੱਤਾ ਅੱਗੇ ਕਹਿੰਦਾ ਹੈ, ਜਦੋਂ ਸਮਾਂ ਬੀਤਦਾ ਗਿਆ, ਵਪਾਰ ਖੂਬ ਵਧ ਗਿਆ, ਨਾਮ ਅਤੇ ਇੱਜ਼ਤ ਵੀ ਮਿਲੀ। ਪਰ ਜੋ ਚੀਜ਼ ਨਹੀਂ ਵਧੀ, ਉਹ ਸੀ ਮੇਰੀ ਉਮਰ। ਹੁਣ ਮੇਰਾ ਸਰੀਰ ਪਹਿਲਾਂ ਵਰਗਾ ਮਜ਼ਬੂਤ ਨਹੀਂ ਰਿਹਾ। ਪੈਰ ਕੰਬਦੇ ਸਨ, ਅੱਖਾਂ ਧੁੰਦਲੀਆਂ ਹੋਣ ਲੱਗੀਆਂ ਸਨ ਅਤੇ ਯਾਦਦਾਸ਼ਤ ਵੀ ਧੋਖਾ ਦੇਣ ਲੱਗੀ ਸੀ। ਮੈਂ ਚਾਹੁੰਦਾ ਸੀ ਕਿ ਹੁਣ ਮੇਰੇ ਦੋਵੇਂ ਪੁੱਤਰ, ਜਿਨ੍ਹਾਂ ਲਈ ਮੈਂ ਸਭ ਕੁਝ ਕੀਤਾ, ਵਪਾਰ ਨੂੰ ਅੱਗੇ ਵਧਾਉਣ। ਉਹਨਾਂ ਨੇ ਵਪਾਰ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਦਾ ਤਰੀਕਾ ਵੱਖਰਾ ਸੀ। ਉਹਨਾਂ ਵਿੱਚ ਧੀਰਜ ਨਹੀਂ ਸੀ, ਸਿਰਫ਼ ਲਾਲਚ ਸੀ। ਉਹੀ ਲਾਲਚ ਜੋ ਕਦੇ ਮੇਰੇ ਵਿੱਚ ਸੀ, ਪਰ ਹੁਣ ਉਸ ਨੂੰ ਦੇਖ ਕੇ ਡਰ ਲੱਗਣ ਲੱਗਾ ਸੀ। ਇੱਕ ਦਿਨ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ। ਵੈਦ ਨੇ ਮੈਨੂੰ ਦਵਾਈਆਂ ਦਿੱਤੀਆਂ, ਪਰ ਕੋਈ ਖਾਸ ਅਸਰ ਨਹੀਂ ਹੋਇਆ। ਸਰੀਰ ਦਿਨ-ਬ-ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਮੈਨੂੰ ਲੱਗਾ ਇਹ ਤਾਂ ਮਾਮੂਲੀ ਜਿਹੀ ਬਿਮਾਰੀ ਹੈ। ਪਰ ਮੇਰੇ ਵੱਡੇ ਪੁੱਤਰ ਨੇ ਮੇਰੇ ਕੋਲ ਆ ਕੇ ਕਿਹਾ, ਪਿਤਾ ਜੀ, ਤੁਸੀਂ ਹੁਣ ਬੁੱਢੇ ਹੋ ਗਏ ਹੋ। ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਪੂਰਾ ਵਪਾਰ ਮੈਨੂੰ ਸੌਂਪ ਦਿਓ। ਤੁਸੀਂ ਚਿੰਤਾ ਨਾ ਕਰੋ, ਮੈਂ ਸਭ ਸੰਭਾਲ ਲਵਾਂਗਾ। ਛੋਟੇ ਭਰਾ ਦੀ ਵੀ ਦੇਖਭਾਲ ਕਰ ਲਵਾਂਗਾ। ਮੈਂ ਉਸ ਦੀ ਗੱਲ ਸੁਣੀ ਅਤੇ ਬਸ ਇੰਨਾ ਕਿਹਾ, ਮੈਂ ਹਾਲੇ ਮਰਿਆ ਨਹੀਂ ਹਾਂ, ਬਸ ਬਿਮਾਰ ਹੋਇਆ ਹਾਂ। ਥੋੜ੍ਹਾ ਸਮਾਂ ਹੋਰ ਦਿਓ, ਮੈਂ ਫਿਰ ਠੀਕ ਹੋ ਜਾਵਾਂਗਾ। ਉਹ ਚੁੱਪਚਾਪ ਚਲਾ ਗਿਆ। ਥੋੜ੍ਹੀ ਦੇਰ ਬਾਅਦ ਛੋਟਾ ਪੁੱਤਰ ਆਇਆ ਅਤੇ ਬੋਲਿਆ, ਪਿਤਾ ਜੀ, ਤੁਸੀਂ ਜਾਣਦੇ ਹੋ ਕਿ ਵੱਡੇ ਭਰਾ ਨੂੰ ਨਸ਼ੇ ਦੀ ਆਦਤ ਹੈ। ਉਹ ਵਪਾਰ ਨਹੀਂ ਸੰਭਾਲ ਸਕੇਗਾ। ਤੁਸੀਂ ਸਾਰਾ ਵਪਾਰ ਮੇਰੇ ਨਾਮ ਕਰ ਦਿਓ। ਮੈਂ ਉਸ ਨੂੰ ਵੀ ਉਹੀ ਜਵਾਬ ਦਿੱਤਾ, ਮੈਂ ਹਾਲੇ ਮਰਿਆ ਨਹੀਂ ਹਾਂ ਬੇਟਾ। ਪਰ ਹੁਣ ਮੈਂ ਉਹਨਾਂ ਦੇ ਇਰਾਦੇ ਸਮਝਣ ਲੱਗਾ ਸੀ। ਜਿਵੇਂ-ਜਿਵੇਂ ਮੇਰੀ ਹਾਲਤ ਵਿਗੜਨ ਲੱਗੀ, ਵੈਦ ਨੇ ਸਾਫ਼ ਕਹਿ ਦਿੱਤਾ ਕਿ ਹੁਣ ਜ਼ਿਆਦਾ ਸਮਾਂ ਨਹੀਂ ਬਚਿਆ ਹੈ। ਇਹ ਗੱਲਾਂ ਸੁਣ ਕੇ ਦੋਨੋਂ ਪੁੱਤਰ ਅਤੇ ਉਹਨਾਂ ਦੀਆਂ ਪਤਨੀਆਂ ਰੋਣ ਲੱਗੀਆਂ, ਪਰ ਉਹ ਰੋਣਾ ਮੈਨੂੰ ਬਨਾਵਟੀ ਲੱਗ ਰਿਹਾ ਸੀ। ਉਹਨਾਂ ਨੇ ਰਿਸ਼ਤੇਦਾਰਾਂ ਅਤੇ ਜਾਣ-ਪਛਾਣ ਵਾਲਿਆਂ ਨੂੰ ਪੱਤਰ ਲਿਖਣਾ ਸ਼ੁਰੂ ਕਰ ਦਿੱਤਾ ਕਿ ਪਿਤਾ ਜੀ ਦਾ ਸਮਾਂ ਪੂਰਾ ਹੋ ਗਿਆ ਹੈ, ਆਓ ਅਤੇ ਅੰਤਿਮ ਦਰਸ਼ਨ ਕਰ ਲਓ।
ਮੈਂ ਬਿਸਤਰ 'ਤੇ ਪਿਆ ਸੀ, ਪਰ ਹੁਣ ਮੇਰੀ ਮੌਤ ਦਾ ਤਮਾਸ਼ਾ ਮੇਰੇ ਸਾਹਮਣੇ ਹੀ ਸ਼ੁਰੂ ਹੋ ਗਿਆ ਸੀ। ਰਿਸ਼ਤੇਦਾਰ ਆਉਣ ਲੱਗੇ ਸਨ। ਕੋਈ ਮੇਰੇ ਕੋਲ ਬੈਠ ਕੇ ਕਹਿੰਦਾ, ਤੁਹਾਡੇ ਬਿਨਾਂ ਇਹ ਘਰ ਤਾਂ ਅਧੂਰਾ ਹੋ ਜਾਵੇਗਾ। ਕੋਈ ਕਹਿੰਦਾ, ਹੁਣ ਕੌਣ ਸਾਡਾ ਸਹਾਰਾ ਬਣੇਗਾ? ਪਰ ਉਹਨਾਂ ਦੀਆਂ ਅੱਖਾਂ ਵਿੱਚ ਦੁੱਖ ਤੋਂ ਜ਼ਿਆਦਾ ਚਿੰਤਾ ਸੀ ਕਿ ਉਹਨਾਂ ਦੇ ਕੰਮ ਹੁਣ ਕਿਵੇਂ ਚੱਲਣਗੇ। ਮੈਂ ਸੋਚਦਾ ਰਿਹਾ ਕਿ ਮੈਂ ਹੁਣ ਸਿਰਫ਼ ਇੱਕ ਉਡੀਕ ਕਰਦੀ ਹੋਈ ਲਾਸ਼ ਬਣ ਕੇ ਰਹਿ ਗਿਆ ਹਾਂ। ਹੁਣ ਹਾਲਤ ਇਹ ਸੀ ਕਿ ਮੈਂ ਬਿਸਤਰ 'ਤੇ ਪਿਆ-ਪਿਆ ਇਹ ਸਭ ਦੇਖ ਰਿਹਾ ਸੀ, ਪਰ ਬੋਲ ਨਹੀਂ ਪਾ ਰਿਹਾ ਸੀ। ਉਸੇ ਦੌਰਾਨ ਇੱਕ ਦਿਨ ਦੋਵੇਂ ਪੁੱਤਰ ਆਪਸ ਵਿੱਚ ਭਿੜ ਗਏ। ਵਪਾਰ ਕਿਸ ਨੂੰ ਮਿਲੇਗਾ, ਜਾਇਦਾਦ ਕਿਸ ਦੇ ਨਾਮ ਹੋਵੇਗੀ ਅਤੇ ਕੌਣ ਅੰਤਿਮ ਸੰਸਕਾਰ ਦੀ ਜ਼ਿੰਮੇਵਾਰੀ ਲਵੇਗਾ। ਉਹਨਾਂ ਦੀਆਂ ਪਤਨੀਆਂ ਵੀ ਇੱਕ ਦੂਜੇ 'ਤੇ ਚੀਕ ਰਹੀਆਂ ਸਨ। ਕੋਈ ਕਹਿ ਰਹੀ ਸੀ ਕਿ ਮੇਰੇ ਪਤੀ ਹੀ ਅਸਲੀ ਵਾਰਿਸ ਹਨ, ਤਾਂ ਦੂਜੀ ਕਹਿ ਰਹੀ ਸੀ, ਤੁਹਾਡੇ ਪਤੀ ਨੂੰ ਤਾਂ ਮਾਸ ਖਾਣ ਦੀ ਵੀ ਤਮੀਜ਼ ਨਹੀਂ ਹੈ। ਅਤੇ ਮੈਂ ਮੈਂ ਉਹੀ ਬਿਸਤਰ 'ਤੇ ਪਿਆ ਇਹ ਸਭ ਦੇਖ ਰਿਹਾ ਸੀ। ਕੁਝ ਬੋਲ ਨਹੀਂ ਸਕਦਾ ਸੀ, ਪਰ ਹਰ ਸ਼ਬਦ ਮੇਰੀ ਛਾਤੀ ਵਿੱਚ ਕਿੱਲ ਵਾਂਗ ਚੁੱਭ ਰਿਹਾ ਸੀ। ਜੋ ਘਰ ਮੈਂ ਬਣਾਇਆ ਸੀ, ਉਹੀ ਘਰ ਅੱਜ ਮੇਰੇ ਲਈ ਪਰਾਇਆ ਲੱਗਣ ਲੱਗਾ ਸੀ। ਉਸੇ ਪਲ ਮੈਨੂੰ ਆਪਣੇ ਬੀਤੇ ਜੀਵਨ ਦੀਆਂ ਸਾਰੀਆਂ ਗਲਤੀਆਂ ਇੱਕ-ਇੱਕ ਕਰਕੇ ਯਾਦ ਆਉਣ ਲੱਗੀਆਂ। ਬਚਪਨ ਦੀ ਈਰਖਾ, ਮਾਂ ਦੀ ਅਣਦੇਖੀ, ਪਿਤਾ ਦੀ ਅਣਗਹਿਲੀ, ਵਪਾਰ ਲਈ ਲੋਕਾਂ ਨੂੰ ਠੱਗਣਾ ਅਤੇ ਫਿਰ ਬੱਚਿਆਂ ਨੂੰ ਵੀ ਉਵੇਂ ਦਾ ਹੀ ਬਣਾਉਣਾ। ਇਹ ਸਭ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਚੱਲ ਰਿਹਾ ਸੀ। ਮੈਂ ਸਭ ਕੁਝ ਪਾਇਆ, ਧਨ, ਨਾਮ, ਵਪਾਰ, ਪਰ ਗਵਾਇਆ ਕੀ? ਸ਼ਾਂਤੀ, ਰਿਸ਼ਤੇ ਅਤੇ ਸੱਚਾ ਸੁੱਖ ਗਵਾ ਦਿੱਤਾ। ਕਹਿੰਦੇ ਹਨ, ਜੋ ਬੀਜ ਬੀਜਦਾ ਹੈ, ਉਹੀ ਫਲ ਵੱਢਦਾ ਹੈ। ਜੋ ਬੀਜ ਲਾਲਚ ਦਾ ਹੋਵੇ ਤਾਂ ਫਲ ਵੀ ਇਕੱਲਤਾ ਅਤੇ ਪਛਤਾਵੇ ਦਾ ਹੀ ਹੁੰਦਾ ਹੈ। ਕੁੱਤੇ ਦੀਆਂ ਅੱਖਾਂ ਇੱਕ ਵਾਰ ਫਿਰ ਨਮ ਹੋ ਗਈਆਂ ਸਨ। ਉਹ ਹੌਲੀ ਆਵਾਜ਼ ਵਿੱਚ ਕਹਿੰਦਾ ਹੈ, ਮੈਂ ਸੋਚਦਾ ਸੀ ਮੈਂ ਬਹੁਤ ਕੁਝ ਕਮਾਇਆ ਹੈ, ਪਰ ਹੁਣ ਲੱਗਦਾ ਹੈ ਮੈਂ ਜੀਵਨ ਨੂੰ ਹੀ ਗਵਾ ਦਿੱਤਾ ਹੈ। ਇਸ ਤਰ੍ਹਾਂ ਕੁੱਤਾ ਆਪਣੀ ਕਹਾਣੀ ਸਮਾਪਤ ਕਰ ਚੁੱਕਾ ਸੀ। ਉਸ ਦੀਆਂ ਅੱਖਾਂ ਲਾਲ ਸਨ, ਚਿਹਰੇ 'ਤੇ ਥਕਾਵਟ ਸੀ ਅਤੇ ਮਨ ਵਿੱਚ ਪਛਤਾਵੇ ਦਾ ਸਾਗਰ ਲਹਿਰਾਂ ਮਾਰ ਰਿਹਾ ਸੀ। ਪਰ ਉਸ ਦੇ ਅੰਦਰ ਇੱਕ ਹੋਰ ਸਵਾਲ ਬਾਕੀ ਸੀ, ਇੱਕ ਆਖਰੀ ਉਮੀਦ, ਇੱਕ ਛੋਟੀ ਜਿਹੀ ਕਿਰਨ ਜੋ ਜਾਣਨਾ ਚਾਹੁੰਦੀ ਸੀ ਕਿ ਕੀ ਹੁਣ ਵੀ ਕੁਝ ਬਾਕੀ ਬਚਿਆ ਹੈ। ਉਹ ਕੰਬਦੀ ਆਵਾਜ਼ ਵਿੱਚ ਬਗਲੇ ਨੂੰ ਕਹਿੰਦਾ ਹੈ, ਗੁਰੂਦੇਵ, ਮੈਂ ਸਭ ਕੁਝ ਗਵਾ ਦਿੱਤਾ, ਬਚਪਨ ਗਵਾ ਦਿੱਤਾ, ਮਾਂ-ਬਾਪ ਗਵਾ ਦਿੱਤੇ, ਜੀਵਨ ਦੀ ਦਿਸ਼ਾ ਹੀ ਗਵਾ ਦਿੱਤੀ। ਹੁਣ ਜਦੋਂ ਅੰਤ ਸਾਹਮਣੇ ਹੈ ਤਾਂ ਕੀ ਮੇਰੇ ਕੋਲ ਕੁਝ ਵੀ ਨਹੀਂ ਬਚਿਆ? ਕੀ ਮੈਨੂੰ ਵੀ ਕੁਝ ਮਿਲ ਸਕਦਾ ਹੈ? ਬਗਲਾ ਕੁਝ ਦੇਰ ਚੁੱਪ ਰਿਹਾ। ਉਹਨਾਂ ਦੇ ਖੰਭ ਹੇਠ ਬੈਠੀ ਮੈਨਾ, ਤੋਤਾ, ਕਬੂਤਰ ਅਤੇ ਬੁਲਬੁਲ ਵੀ ਸਾਹ ਰੋਕ ਕੇ ਇਸ ਸੰਵਾਦ ਨੂੰ ਸੁਣ ਰਹੇ ਸਨ। ਜੰਗਲ ਦੀ ਹਵਾ ਕੁਝ ਪਲ ਲਈ ਠਹਿਰ ਜਿਹੀ ਗਈ ਸੀ। ਫਿਰ ਬਗਲੇ ਨੇ ਡੂੰਘਾ ਸਾਹ ਲਿਆ ਅਤੇ ਕਿਹਾ, ਹਾਂ, ਤੇਰੇ ਕੋਲ ਹੁਣ ਵੀ ਬਹੁਤ ਕੁਝ ਹੈ ਜੋ ਹੁਣ ਤੱਕ ਤੂੰ ਨਹੀਂ ਦੇਖਿਆ। ਤੇਰਾ ਜੀਵਨ ਜਿਵੇਂ ਵੀ ਬੀਤਿਆ, ਉਸ ਵਿੱਚ ਜੋ ਹੋਇਆ ਉਹ ਬੀਤ ਚੁੱਕਾ ਹੈ। ਤੂੰ ਜੋ ਕੀਤਾ, ਉਸ ਦੀ ਸਜ਼ਾ ਤੂੰ ਭੋਗ ਰਿਹਾ ਹੈ, ਪਛਤਾਵੇ ਦੇ ਰੂਪ ਵਿੱਚ, ਇਕੱਲਤਾ ਦੇ ਰੂਪ ਵਿੱਚ। ਪਰ ਇਹ ਪਛਤਾਵਾ ਹੁਣ ਤੈਨੂੰ ਹੋਰ ਨਾ ਜਲਾਵੇ, ਇਸ ਨੂੰ ਸਮਝ ਵਿੱਚ ਬਦਲ। ਧਿਆਨ ਨਾਲ ਸੁਣ, ਜੋ ਸਮਾਂ ਬੀਤ ਗਿਆ ਉਹ ਮਰਿਆ ਹੋਇਆ ਹੈ, ਜੋ ਆਉਣ ਵਾਲਾ ਹੈ ਉਹ ਅਣਜਾਣ ਹੈ। ਕੇਵਲ ਇਹ ਪਲ, ਇਹ ਸਾਹ, ਇਹੀ ਜੀਵਨ ਹੈ ਅਤੇ ਇਸ ਪਲ ਵਿੱਚ ਜੇ ਤੂੰ ਪੂਰੀ ਤਰ੍ਹਾਂ ਜਾਗ ਜਾਵੇਂ ਤਾਂ ਬੀਤੇ ਸਾਰੇ ਪਾਪ ਵੀ ਰਾਖ ਹੋ ਸਕਦੇ ਹਨ। ਜੀਵਨ ਦਾ ਅਰਥ ਪੰਜਾਹ ਸਾਲਾਂ ਵਿੱਚ ਨਹੀਂ ਛੁਪਿਆ, ਉਹ ਤਾਂ ਇੱਕ ਪਲ ਦੀ ਸੱਚੀ ਚੇਤਨਾ ਵਿੱਚ ਮਿਲ ਸਕਦਾ ਹੈ। ਤੂੰ ਹੁਣ ਮੌਤ ਦੇ ਦਰਵਾਜ਼ੇ 'ਤੇ ਹੈ, ਪਰ ਇਹ ਕੋਈ ਅੰਤ ਨਹੀਂ ਹੈ। ਇਹ ਇੱਕ ਦਰਵਾਜ਼ਾ ਹੈ, ਇੱਕ ਮੌਕਾ ਹੈ। ਮੌਤ ਨੂੰ ਦੇਖ, ਉਸ ਤੋਂ ਡਰ ਨਾ। ਜਿੰਨਾ ਗਹਿਰਾਈ ਨਾਲ ਤੂੰ ਇਸ ਨੂੰ ਦੇਖੇਂਗਾ, ਓਨੀ ਹੀ ਤੇਰੇ ਅੰਦਰ ਸ਼ਾਂਤੀ ਅਤੇ ਸਵੀਕ੍ਰਿਤੀ ਦਾ ਜਨਮ ਹੋਵੇਗਾ। ਲੋਕ ਕਹਿੰਦੇ ਹਨ ਮੌਤ ਦੁੱਖ ਦਿੰਦੀ ਹੈ, ਪਰ ਮੈਂ ਕਹਿੰਦਾ ਹਾਂ, ਮੌਤ ਤੋਂ ਪਹਿਲਾਂ ਹੀ ਜੋ ਮਰਦਾ ਹੈ, ਉਹੀ ਜੀਣਾ ਸਿੱਖਦਾ ਹੈ। ਤੂੰ ਹੁਣ ਆਪਣੇ ਜੀਵਨ ਦੇ ਆਖਰੀ ਪੜਾਅ 'ਤੇ ਹੈ, ਤਾਂ ਡਰਨ ਦੀ ਨਹੀਂ, ਜਾਗਣ ਦੀ ਘੜੀ ਹੈ। ਕੁੱਤਾ ਅੱਖਾਂ ਝੁਕਾਈ ਸੁਣਦਾ ਰਿਹਾ। ਬਗਲੇ ਨੇ ਅੱਗੇ ਕਿਹਾ, ਤੂੰ ਜੋ ਗਲਤੀਆਂ ਕੀਤੀਆਂ, ਉਹ ਤੇਰਾ ਬੋਝ ਨਹੀਂ, ਉਹ ਤੇਰੇ ਸਿੱਖਿਅਕ ਹਨ। ਜੇ ਅੱਜ ਤੈਨੂੰ ਪਛਤਾਵਾ ਹੈ ਤਾਂ ਉਹ ਇਸ ਗੱਲ ਦਾ ਸੰਕੇਤ ਹੈ ਕਿ ਤੂੰ ਅੰਦਰੋਂ ਬਦਲ ਚੁੱਕਾ ਹੈ। ਹੁਣ ਬਾਕੀ ਜੋ ਸਾਹ ਹਨ, ਉਹਨਾਂ ਵਿੱਚ ਤੂੰ ਕੁਝ ਨਾ ਕੁਝ ਚੰਗਾ ਕਰ ਸਕਦਾ ਹੈ। ਕਿਸੇ ਭੁੱਖੇ ਨੂੰ ਖਾਣਾ ਦੇ, ਕਿਸੇ ਛੋਟੇ ਨੂੰ ਆਸ਼ੀਰਵਾਦ ਦੇ, ਕਿਸੇ ਨੂੰ ਮਾਫ਼ ਕਰ ਦੇ, ਖੁਦ ਨੂੰ ਵੀ। ਇਹੀ ਤੇਰਾ ਪਛਤਾਵਾ ਹੋਵੇਗਾ। ਤਦ ਬਗਲੇ ਨੇ ਕਿਹਾ, ਜੋ ਪਿਆਰ, ਕਰੁਣਾ ਅਤੇ ਮਾਫ਼ੀ ਤੂੰ ਹੁਣ ਤੱਕ ਦੂਜਿਆਂ ਤੋਂ ਖੋਈ, ਹੁਣ ਤੂੰ ਉਹੀ ਵਾਪਿਸ ਕਰ। ਜਿਨ੍ਹਾਂ ਪੁੱਤਰਾਂ ਨੂੰ ਤੂੰ ਲੋਭ ਸਿਖਾਇਆ, ਉਹਨਾਂ ਨੂੰ ਮਾਫ਼ ਕਰ। ਜੋ ਜੀਵਨ ਤੂੰ ਦੌੜ ਵਿੱਚ ਗੁਜ਼ਾਰ ਦਿੱਤਾ, ਉਸ ਨੂੰ ਹੁਣ ਧਿਆਨ ਵਿੱਚ ਜੀ। ਹਰ ਸਾਹ ਨੂੰ ਇਵੇਂ ਲੈ ਜਿਵੇਂ ਉਹ ਆਖਰੀ ਹੋਵੇ ਅਤੇ ਹਰ ਪਲ ਨੂੰ ਇਵੇਂ ਦੇਖ ਜਿਵੇਂ ਉਹ ਪਹਿਲਾ ਹੋਵੇ। ਇਹੀ ਜੀਵਨ ਦਾ ਸਾਰ ਹੈ। ਜਾਗੋ, ਦੇਖੋ ਅਤੇ ਸਵੀਕਾਰ ਕਰੋ। ਕੁੱਤੇ ਨੇ ਸਿਰ ਝੁਕਾਇਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਹੁਣ ਉਹਨਾਂ ਵਿੱਚ ਡਰ ਨਹੀਂ ਸੀ, ਸ਼ਾਂਤੀ ਸੀ, ਸਵੀਕਾਰ ਸੀ, ਜਾਗਰੂਕਤਾ ਸੀ। ਉਸਨੇ ਹੌਲੀ ਜਿਹੇ ਕਿਹਾ, ਗੁਰੂਦੇਵ, ਤੁਸੀਂ ਮੈਨੂੰ ਮੌਤ ਤੋਂ ਪਹਿਲਾਂ ਜੀਣਾ ਸਿਖਾ ਦਿੱਤਾ। ਹੁਣ ਮੈਂ ਜੋ ਵੀ ਸਾਹ ਬਚੇ ਹਨ, ਉਹਨਾਂ ਨੂੰ ਭਰਪੂਰ ਜੀਵਾਂਗਾ, ਬਿਨਾਂ ਲੋਭ, ਬਿਨਾਂ ਡਰ ਅਤੇ ਬਿਨਾਂ ਪਛਤਾਵੇ ਦੇ। ਬਗਲਾ ਮੁਸਕਰਾ ਕੇ ਕਹਿੰਦਾ ਹੈ, ਜੀਵਨ ਵਿੱਚ ਸਭ ਤੋਂ ਵੱਡਾ ਗਿਆਨ ਇਹ ਹੈ ਕਿ ਤੂੰ ਕਦੋਂ ਜਾਗਿਆ, ਅਤੇ ਜੇ ਮੌਤ ਤੋਂ ਪਹਿਲਾਂ ਜਾਗ ਗਿਆ ਤਾਂ ਸਮਝੋ ਤੂੰ ਜੀਵਨ ਨੂੰ ਜਿੱਤ ਲਿਆ। ਦੋਸਤੋ, ਉਸ ਦਿਨ ਜੰਗਲ ਵਿੱਚ ਕੋਈ ਚਮਤਕਾਰ ਨਹੀਂ ਹੋਇਆ, ਨਾ ਆਕਾਸ਼ ਤੋਂ ਰੋਸ਼ਨੀ ਉਤਰੀ, ਨਾ ਸੰਗੀਤ ਵੱਜਿਆ। ਪਰ ਇੱਕ ਕੁੱਤਾ ਜੋ ਸਾਲਾਂ ਤੱਕ ਲੋਭ, ਹੰਕਾਰ ਅਤੇ ਮੋਹ ਵਿੱਚ ਡੁੱਬਿਆ ਰਿਹਾ, ਉਹ ਪਹਿਲੀ ਵਾਰ ਖੁਦ ਨੂੰ ਮਿਲ ਰਿਹਾ ਸੀ ਅਤੇ ਇਹ ਮਿਲਨ, ਇਹ ਮਿਲਨ ਹੀ ਸੱਚਾ ਮੋਕਸ਼ ਸੀ।
ਦੋਸਤੋ, ਇਹ ਕਥਾ ਕਿਸੇ ਕੁੱਤੇ ਦੀ ਨਹੀਂ ਹੈ, ਇਹ ਸਾਡੀ ਸਭ ਦੀ ਹੈ, ਕਿਉਂਕਿ ਅਸੀਂ ਸਭ ਕਦੇ ਨਾ ਕਦੇ ਕਿਸੇ ਨਾ ਕਿਸੇ ਲਾਲਚ, ਹੰਕਾਰ, ਈਰਖਾ ਜਾਂ ਪਛਤਾਵੇ ਵਿੱਚ ਉਲਝੇ ਰਹਿੰਦੇ ਹਾਂ। ਅਸੀਂ ਸਾਰੀ ਉਮਰ ਸਭ ਕੁਝ ਪਾਉਣ ਦੀ ਕੋਸ਼ਿਸ਼ ਵਿੱਚ ਉਹ ਗਵਾ ਬੈਠਦੇ ਹਾਂ ਜੋ ਸਭ ਤੋਂ ਕੀਮਤੀ ਹੁੰਦਾ ਹੈ: ਸਮਾਂ, ਰਿਸ਼ਤੇ ਅਤੇ ਆਤਮਾ ਦੀ ਸ਼ਾਂਤੀ। ਜਦੋਂ ਕੁੱਤਾ ਆਪਣੀ ਕਹਾਣੀ ਸੁਣਾ ਕੇ ਚੁੱਪ ਹੋ ਗਿਆ, ਤਦ ਸਾਰਾ ਜੰਗਲ ਜਿਵੇਂ ਸ਼ਾਂਤ ਹੋ ਗਿਆ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹਨਾਂ ਹੰਝੂਆਂ ਵਿੱਚ ਹੁਣ ਡਰ ਨਹੀਂ ਸੀ, ਗਿਆਨ ਸੀ। ਇੱਕ ਅਜਿਹਾ ਗਿਆਨ ਜੋ ਕੇਵਲ ਵਕਤ ਗੁਆਉਣ ਤੋਂ ਬਾਅਦ ਹੀ ਆਉਂਦਾ ਹੈ ਅਤੇ ਜੋ ਕਹਿੰਦਾ ਹੈ, ਕਾਸ਼ ਇਹ ਗੱਲਾਂ ਮੈਂ ਪਹਿਲਾਂ ਸਮਝ ਲਈਆਂ ਹੁੰਦੀਆਂ। ਉਸ ਦੀਆਂ ਅੱਖਾਂ ਕਹਿ ਰਹੀਆਂ ਸਨ, ਮੈਂ ਸਭ ਕੁਝ ਪਾਇਆ, ਪਰ ਸਮੇਂ ਤੇ ਕੁਝ ਨਹੀਂ ਸਮਝਿਆ, ਅਤੇ ਜਦੋਂ ਸਮਝਿਆ ਤਦ ਸਮਾਂ ਹੀ ਮੇਰਾ ਸਾਥ ਛੱਡ ਕੇ ਜਾ ਚੁੱਕਾ ਸੀ। ਦੋਸਤੋ, ਇਹ ਗੱਲਾਂ ਯਾਦ ਰੱਖਣਾ, ਬੁੜਾਪਾ ਕੋਈ ਉਮਰ ਨਹੀਂ ਹੈ। ਬੁੜਾਪਾ ਉਹ ਸਮਾਂ ਹੈ ਜਦੋਂ ਇਨਸਾਨ ਸਭ ਕੁਝ ਸਮਝ ਜਾਂਦਾ ਹੈ, ਪਰ ਕੁਝ ਵੀ ਬਦਲ ਨਹੀਂ ਸਕਦਾ। ਬਚਪਨ ਵਿੱਚ ਅਸੀਂ ਸੋਚਦੇ ਹਾਂ ਕਿ ਜਲਦੀ-ਜਲਦੀ ਵੱਡੇ ਹੋ ਜਾਈਏ, ਜਵਾਨੀ ਵਿੱਚ ਸੋਚਦੇ ਹਾਂ ਕਿ ਸਭ ਤੋਂ ਅੱਗੇ ਨਿਕਲ ਜਾਈਏ ਅਤੇ ਬੁਢਾਪੇ ਵਿੱਚ ਸਿਰਫ ਇੱਕ ਗੱਲ ਹੀ ਸੋਚਦੇ ਹਾਂ, ਕਾਸ਼ ਜ਼ਰਾ ਰੁਕ ਜਾਂਦੇ। ਜੀਵਨ ਦੀ ਸਭ ਤੋਂ ਵੱਡੀ ਦੌੜ ਉਹ ਹੁੰਦੀ ਹੈ ਜਿਸ ਵਿੱਚ ਅਸੀਂ ਖੁਦ ਤੋਂ ਹਾਰ ਜਾਂਦੇ ਹਾਂ। ਕੁੱਤਾ ਦੂਜਿਆਂ ਤੋਂ ਜਿੱਤਦਾ ਗਿਆ, ਨਾਮ, ਪੈਸਾ, ਸ਼ੋਹਰਤ, ਪਰ ਅੰਤ ਵਿੱਚ ਆਪਣੀ ਸ਼ਾਂਤੀ, ਆਪਣੇ ਰਿਸ਼ਤੇ ਅਤੇ ਆਤਮਾ ਤੋਂ ਹਾਰ ਗਿਆ। ਬੁਢਾਪੇ ਤੱਕ ਜੋ ਨਹੀਂ ਜਾਗਿਆ, ਉਸ ਦਾ ਜੀਵਨ ਬਸ ਬੀਤ ਗਿਆ ਸਮਝੋ, ਜੀਵਿਆ ਨਹੀਂ ਗਿਆ। ਸਮਾਂ ਰਹਿੰਦਿਆਂ ਜੇ ਅਸੀਂ ਆਪਣੇ ਹੰਕਾਰ, ਲਾਲਚ ਅਤੇ ਈਰਖਾ ਨੂੰ ਨਾ ਪਛਾਣੀਏ ਤਾਂ ਬੁਢਾਪਾ ਸਿਰਫ ਸਰੀਰ ਦਾ ਝੁਕਣਾ ਨਹੀਂ ਹੁੰਦਾ, ਆਤਮਾ ਵੀ ਟੁੱਟ ਜਾਂਦੀ ਹੈ। ਪੁੱਤਰਾਂ ਨੂੰ ਪੈਸਾ ਦੇਣਾ ਆਸਾਨ ਹੈ, ਪਰ ਸੰਸਕਾਰ ਦੇਣਾ ਔਖਾ ਹੈ। ਕੁੱਤੇ ਨੇ ਸਭ ਕੁਝ ਕਮਾ ਕੇ ਪੁੱਤਰਾਂ ਨੂੰ ਦੇ ਦਿੱਤਾ, ਪਰ ਇਹ ਨਹੀਂ ਸਿਖਾਇਆ ਕਿ ਰਿਸ਼ਤਿਆਂ ਦੀ ਕੀਮਤ ਕੀ ਹੁੰਦੀ ਹੈ। ਦੁਨੀਆ ਨੂੰ ਦਿਖਾਉਣ ਤੋਂ ਪਹਿਲਾਂ ਆਪਣੇ ਅੰਦਰ ਝਾਕਣਾ ਜ਼ਰੂਰੀ ਹੁੰਦਾ ਹੈ। ਕੁੱਤੇ ਨੇ ਪਿਤਾ ਦੀ ਮੌਤ ਤੇ ਵੱਡੀ ਅੰਤਿਮ ਯਾਤਰਾ ਕੱਢੀ, ਪਰ ਅੰਦਰੋਂ ਉਹ ਖੁਦ ਹੀ ਮਰ ਚੁੱਕਾ ਸੀ, ਕਿਉਂਕਿ ਉਸਨੇ ਉਹਨਾਂ ਨੂੰ ਸਮਝਿਆ ਹੀ ਨਹੀਂ। ਤਦ ਬਗਲਾ ਕਹਿੰਦਾ ਹੈ, ਭਾਵੇਂ ਪੂਰੀ ਉਮਰ ਹਨੇਰੇ ਵਿੱਚ ਬੀਤੇ, ਪਰ ਇੱਕ ਪਲ ਦੀ ਰੋਸ਼ਨੀ ਵੀ ਜੀਵਨ ਨੂੰ ਬਦਲ ਸਕਦੀ ਹੈ। ਇਹੀ ਤੇਰੇ ਨਾਲ ਹੋਇਆ। ਜਿਸ ਨੇ ਪੂਰੀ ਜ਼ਿੰਦਗੀ ਦੂਜਿਆਂ ਨੂੰ ਨੀਵਾਂ ਦਿਖਾਉਣ ਵਿੱਚ ਬਿਤਾਈ, ਅੰਤ ਵਿੱਚ ਖੁਦ ਦੀਆਂ ਨਜ਼ਰਾਂ ਵਿੱਚ ਹੀ ਡਿੱਗ ਗਿਆ। ਪਰ ਉਸ ਨੂੰ ਇੱਕ ਜਾਗੇ ਹੋਏ ਪਲ ਵਿੱਚ ਉਸਨੇ ਸਭ ਕੁਝ ਦੇਖ ਲਿਆ ਅਤੇ ਉਹੀ ਬਣ ਗਿਆ ਉਸਦਾ ਅਸਲੀ ਮੋਕਸ਼। ਧਨ ਅਤੇ ਨਾਮ ਜ਼ਰੂਰੀ ਨਹੀਂ, ਪਰ ਰਿਸ਼ਤੇ ਅਤੇ ਆਤਮਾ ਦੀ ਸ਼ਾਂਤੀ ਉਸ ਤੋਂ ਕਿਤੇ ਜ਼ਿਆਦਾ ਜ਼ਰੂਰੀ ਹੈ। ਜੀਵਨ ਨੂੰ ਤਾਜ਼ਗੀ ਨਾਲ ਜੀਓ, ਦਿਖਾਵੇ ਨਾਲ ਨਹੀਂ। ਬੁਢਾਪਾ ਦੁਖਦਾਈ ਨਹੀਂ ਹੁੰਦਾ ਜੇ ਅਸੀਂ ਸਮਾਂ ਰਹਿੰਦਿਆਂ ਸਮਝ ਜਾਈਏ ਕਿ ਅਸਲੀ ਸਫਲਤਾ ਕੀ ਹੈ। ਜੋ ਪਿਆਰ ਦੇਣਾ ਭੁੱਲ ਜਾਂਦਾ ਹੈ, ਅੰਤ ਵਿੱਚ ਉਹ ਇਕੱਲਾ ਰਹਿ ਜਾਂਦਾ ਹੈ। ਜੇ ਤੁਸੀਂ ਜੀਵਨ ਵਿੱਚ ਦੇਰ ਨਾਲ ਜਾਗੇ ਹੋ ਤਾਂ ਵੀ ਡਰੋ ਨਾ, ਸੂਰਜ ਡੁੱਬਣ ਤੋਂ ਪਹਿਲਾਂ ਦੀ ਰੋਸ਼ਨੀ ਵੀ ਦਿਨ ਨੂੰ ਰੋਸ਼ਨ ਕਰ ਦਿੰਦੀ ਹੈ।
ਜੋ ਪਲ ਤੁਹਾਡੇ ਕੋਲ ਹੈ, ਬਸ ਉਸ ਨੂੰ ਪੂਰਾ ਜੀਓ, ਕਿਉਂਕਿ ਇਹੀ ਪਲ ਸਭ ਤੋਂ ਚੰਗਾ ਹੈ, ਸੱਚਾ ਜੀਵਨ ਹੈ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਕਹਾਣੀ, ਇਸ ਵਿਚਾਰ ਜ਼ਰੂਰ ਪਸੰਦ ਆਏ ਹੋਣਗੇ। ਆਪਣੀ ਕੀਮਤੀ ਰਾਏ ਕਮੈਂਟ ਵਿੱਚ ਭੇਜੋ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨ ਭਰਪੂਰ ਚਰਚਾ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।